ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਜੋ ਕੁਦਰਤ ਦਾ ਕਹਿਰ ਹੋਇਆ, ਲੋਕਾਂ ਦੇ ਪਸ਼ੂਆਂ ਦਾ ਬਹੁਤ ਨੁਕਸਾਨ ਹੋਇਆ ਤੇ ਝੋਨੇ ਦਾ ਨੁਕਸਾਨ ਹੈ। ਉਸ ਕੜੀ ਤਹਿਤ ਬਲਾਕ ਢੱਲ ਖੁਰਦ ਦੇ ਪਿੰਡ ਝੰਜੀਆਂ ਦੇ ਸਾਡੇ ਇਕਾਈ ਪ੍ਰਧਾਨ ਆ ਸੰਦੀਪ ਦੀਪਾ ਜੀ ਅਤੇ ਉਹਨਾਂ ਦੇ NRI ਭਾਂਜਿਆਂ ਦੇ ਸਹਿਯੋਗ ਨਾਲ ਜੋ ਪਸ਼ੂਆਂ ਨੂੰ ਚਾਰੇ ਦੀ ਲੋੜ ਸੀ, ਉਸ ਤਹਿਤ ਅੱਜ 250 ਗੱਟਾ ਫੀਡ ਦਾ ਝੰਜੀਆਂ ਪਿੰਡ ਤੋਂ ਰਵਾਨਾ ਕਰਨ ਲੱਗੇ ਆ ਕਿ ਉਹਨਾਂ ਨੂੰ ਕੁਛ ਰਾਹਤ ਮਿਲ ਸਕੇ। ਸੋ ਸਾਰੇ ਹੀ ਮੇਰੇ ਜ਼ਿਲ੍ਹੇ ਦੇ ਇਕਾਈ ਪ੍ਰਧਾਨਾਂ ਨੂੰ ਤੇ ਦੂਜਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਸੰਦੀਪ ਸਿੰਘ ਦੀਪਾ ਜੀ ਨੇ ਕੰਮ ਕੀਤਾ, ਉਸ ਤਹਿਤ ਸਾਰੇ ਹੀ ਆਪਾਂ ਐਵੇਂ ਕਰੀਏ ਤੇ ਜੋ ਆਪਣੇ ਫਲੱਡ 'ਚ ਫਸੇ ਵੀਰ ਆ, ਉਹਨਾਂ ਦੀ ਮਦਦ ਕਰ ਸਕੀਏ। ਆਪਣੇ ਜਿਹੜੇ ਵੀਰ ਆ, ਉਹ ਤਾਂ ਬਾਹਰ ਹਿਮਾਚਲ 'ਚ ਵੀ ਜਾਣ, ਕਿਤੇ ਫਲੱਡ ਆਵੇ ਤਾਂ ਉਹਨਾਂ ਨੂੰ ਭੁੱਖੇ ਨਹੀਂ ਮਰਨ ਦਿੰਦੇ। ਹੁਣ ਆਪਣੇ ਆਪ ਦੇ ਭਰਾਵਾਂ ਤੇ ਸੰਕਟ ਆਇਆ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਹਨਾਂ ਤੋਂ ਸਿੱਖਿਆ ਲੈ ਕੇ ਆਪਾਂ ਵੀ ਇਹ ਕੰਮ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਗਰੋਂ ਬਣਾ ਲਿਆ।